ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਦੁਆ ਕਰਦਾ ਕਿ ਸਾਰੇ ਠੀਕ ਠਾਕ ਰਹੋ ਇਸੇ ਤਰ੍ਹਾਂ। ਤੇ ਸੰਖੇਪ ਦੇ ਵਿੱਚ ਗੱਲ ਕਰਨੀ ਸੀ, ਅੱਜ ਐਤਵਾਰ ਹੈ ਤੇ ਜ਼ਿਆਦਾਤਰ ਮੌਕਿਆਂ ਤੇ ਐਤਵਾਰ ਛੁੱਟੀ ਹੁੰਦੀ ਹੈ ਜੀ। ਤੇ ਕਿਉਂਕਿ ਕਈ ਵਾਰ ਮਾਮਲਾ ਜਿਹੜਾ ਹੈ ਨਾ, ਉਹ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜ਼ਰੂਰੀ ਹੁੰਦਾ ਕਿ ਲਾਈਵ ਆਇਆ ਜਾਵੇ ਉਹਦੀ, ਕਿਉਂਕਿ ਕਿਸੇ ਵੀ ਮੁੱਦੇ ਦੀ ਜਿਹੜੀ ਸਾਰਥਕਤਾ ਹੁੰਦੀ ਹੈ, ਕਿਸੇ ਖਾਸ ਦਿਨ ਜਾਂ ਕਿਸੇ ਖਾਸ ਮੌਕੇ ਵਿਸ਼ੇਸ਼ ਹੁੰਦੀ ਹੈ। ਮੈਂ ਇਹਦੇ ਵਿੱਚ ਇੱਕ ਸਿਰਲੇਖ ਪਾ ਦਿੱਤਾ ਹੈ, ਟਾਈਟਲ ਪਾ ਦਿੱਤਾ ਲਾਈਵ ਦੇ ਵਿੱਚ। ਮੇਰਾ ਲਾਈਵ ਕੋਈ ਲੰਮਾ ਚੌੜਾ ਨਹੀਂ ਹੋਏਗਾ। ਹਾਲਾਂਕਿ ਮੈਂ ਪਹਿਲਾਂ ਅੰਮ੍ਰਿਤਸਰ ਵਾਲੇ ਮਾਮਲੇ 'ਚ ਲਾਈਵ ਆਉਣਾ ਸੀਗਾ, ਕਿਉਂਕਿ ਉਹਦੇ ਵਿੱਚ ਕਾਫੀ ਹੈ ਇਸ ਵੇਲੇ, ਜੇ ਤੁਸੀਂ ਦੇਖੋਗੇ ਤਾਂ ਇਸ ਵੇਲੇ ਕਾਫੀ ਵੱਡੀ ਗੇਮ ਹੋਈ ਪਈ ਆ, ਜਿਹਦੇ ਵਿੱਚ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕੀਤਾ ਗਿਆ। ਪਰ ਕਿਉਂਕਿ ਮੈਨੂੰ ਲੱਗਿਆ ਕਿ ਉਹ ਮਾਮਲਾ ਚੱਲੇਗਾ, ਹਾਲੇ ਲੰਮਾ ਚੱਲੇਗਾ, ਕਿਉਂਕਿ ਉਹਦੇ ਵਿੱਚ ਮਨਦੀਪ ਮੰਨਾ ਦਾ ਪੱਖ ਆਉਣਾ ਹਾਲੇ ਬਾਕੀ ਹੈ, ਗੱਲਬਾਤ ਸਾਡੇ ਨਾਲ ਥੋੜੀ ਹੋਈ ਸੀਗੀ, ਤਾਂ ਪਰ ਮੈਂ ਉਸ ਨੂੰ ਛੱਡ ਦਿੱਤਾ ਕਿ ਚਲੋ ਰੈਗੂਲਰ ਜਦੋਂ ਖਬਰਾਂ ਵਾਲੇ ਦਿਨ ਚੜ੍ਹਦੇ ਆ, ਹੁਣ ਸੋਮਵਾਰ ਤੋਂ ਗਾਂਹ ਸ਼ੁੱਕਰਵਾਰ, ਅਸੀਂ ਉਦੋਂ ਉਹਨੂੰ ਕਰ ਲਵਾਂਗੇ, ਕੋਈ ਚੱਕਰ ਨਹੀਂ ਹੈਗਾ। ਪਰ ਜਿਹੜਾ ਇਹ ਮੁੱਦਾ ਹੈ, ਇਹਦੇ ਤੇ ਮੈਂ ਜ਼ਰੂਰ ਧਿਆਨ ਦਿਵਾਉਣਾ ਚਾਹੂੰਗਾ। ਮੇਰੇ ਖਿਆਲ ਦੇ ਨਾਲ ਹਾਲੇ ਤੱਕ ਇਹ ਮੁੱਦਾ ਜਿਨ੍ਹਾਂ ਲੋਕਾਂ ਦੇ ਨਾਲ ਜੁੜਿਆ ਵੈ, ਉਹਨਾਂ ਨੂੰ ਵੀ ਪਤਾ ਨਹੀਂ ਹੋਏਗਾ ਫਿਲਹਾਲ। ਤਾਂ ਮੇਰੇ ਕੋਲ ਇੱਕ ਮਤੇ ਦੀ ਕਾਪੀ ਹੈ ਦੂਸਰੇ ਫੋਨ ਦੇ ਵਿੱਚ। ਇਹ ਜਿਹੜੀ ਕਹਿ ਲਓ ਕਿ ਲੁਧਿਆਣਾ ਨਿਗਮ ਦੀ ਜਿਹੜੀ ਪਿੱਛੇ ਜੇ ਹੋਈ ਹੈ ਨਾ, ਹਾਊਸ ਦੀ ਬੈਠਕ ਹੋਈ ਹੈ, ਇਹਦੇ ਵਿੱਚ ਇਹ ਮਤਾ ਪਾਇਆ ਗਿਆ ਤੇ ਇਹਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਨਗਰ ਨਿਗਮ ਲੁਧਿਆਣਾ ਦੇ ਆਲੇ ਦੁਆਲੇ ਇੱਕ ਸੌ ਦਸ ਪਿੰਡਾਂ, ਇਹਦੇ ਵਿੱਚ ਰਾਜੇਵਾਲ, ਤਲਵਾੜਾ, ਅਕਾਲੀ ਖੁਰਦ, ਨਹੀਂ ਅਯਾਲੀ ਖੁਰਦ, ਅਯਾਲੀ ਕਲਾਂ, ਫਤਿਹਪੁਰ, ਅਵਾਣਾ, ਬੰਗਾ ਖੁਰਦ, ਬਾੜੇਵਾਲ, ਡੋਗਰਾਂ, ਲਾਦੀਆਂ ਕਲਾਂ, ਲਾਦੀਆਂ ਖੁਰਦ, ਬਾਰਨਹੇੜਾ, ਪ੍ਰਤਾਪ ਸਿੰਘ ਵਾਲਾ, ਬੱਲੋਕੇ, ਚੂੜਪੁਰ, ਹੈਬੋਵਾਲ, ਜੱਸੀਆਂ, ਹੁਸਨਪੁਰ ਖੁਰਦ, ਰਾਜਪੁਰਾ ਡੋਗਰਾਂ, ਮਿਹਰਬਾਨ, ਬਾਜੜਾ, ਕਾਕੋਵਾਲ, ਕਨੇਜਾ, ਨੀਚੀ, ਮੰਗਲੀ ਨੀਚੀ, ਨੰਦਪੁਰਾ, ਗੋਬਿੰਦਗੜ੍ਹ, ਜੁਗਿਆਣਾ, ਧਰੌੜ, ਜਰਖੜ, ਰਣੀਆਂ, ਬੁਲਾਰਾ, ਗਿੱਲ, ਮਾਣਕਵਾਲ, ਮਹਿਮੂਦਪੁਰਾ, ਝਮੇੜੀ, ਬੀਲਾ, ਆਲਮਗੀਰ, ਜੱਸੋਵਾਲ। ਇੱਦਾਂ ਮਤਲਬ ਕਿ ਕੁੱਲ ਮਿਲਾ ਕੇ ਪਿੰਡ ਹੈਗੇ ਨੇ ਇੱਕ ਸੌ ਦਸ। ਇੱਕ ਸੌ ਦਸ ਪਿੰਡਾਂ ਨੂੰ ਨਿਗਮ ਦੇ ਵਿੱਚ ਸ਼ਾਮਲ ਕਰ ਲਿਆ। ਮਤਲਬ ਕਿ ਮੈਂ ਮੋਟੇ ਤੌਰ ਤੇ ਨਾਮ ਲੈ ਤੇ ਕੁਝ ਕੁ ਨਾਮ ਜਿਹੜੇ ਮੈਨੂੰ ਦਿਖੇ ਨੇ, ਤੇ ਇਹਦੇ ਵਿੱਚ ਬਈ ਸਾਫ਼ ਹੋ ਗਿਆ ਕਿ ਜਿਹੜੀ ਗੱਲ ਮੈਂ ਕਹਿੰਦਾ ਸੀਗਾ, ਪਹਿਲਾਂ ਵੀ ਮੈਂ ਗੱਲ ਕਹੀ, ਇਹਨਾਂ ਦੇ ਇੱਕ ਮੈਂ ਹੁਣੇ ਕਾਉਂਸਲਰ ਦਾ ਸੁਣ ਰਿਹਾ ਸੀਗਾ, ਉਹਦੇ ਵਿੱਚ ਹਾਊਸ ਦੇ ਵਿੱਚ ਹੀ ਤਕਰੀਰ ਭਾਸ਼ਣ, ਉਹ ਕਹਿੰਦਾ ਕਿ ਅਸੀਂ ਮਤਲਬ ਕਿ ਇਹਦੇ ਨਾਲ ਰੈਵਨਿਊ ਤੇ ਹਾਸਲ ਕਰਾਂਗੇ, ਬਲਕਿ ਪੰਚਾਇਤੀ ਜ਼ਮੀਨਾਂ ਵੀ ਵਰਤ ਸਕਾਂਗੇ। ਹਾਈ ਗੇਮ ਹੈ ਅਸਲ ਦੇ ਵਿੱਚ। ਤੇ ਜਦੋਂ ਲੈਂਡ ਪੂਲਿੰਗ ਆਈ ਸੀਗੀ, ਬਹੁਤ ਸਾਰੇ ਲੋਕਾਂ ਨੂੰ ਯਾਦ ਹੋਣਾ ਹੈ, ਮੈਂ ਉਸ ਵੇਲੇ ਵੀ ਇੱਕ ਗੱਲ ਕਹੀ ਸੀਗੀ ਕਿ ਬਈ ਮੈਂ ਵੀਰੇ ਬਹਾਦਰ ਕੇ ਬਹਾਦਰ ਕੇ ਮੈਂ ਚਲੋ ਵੇਖ ਕੇ ਤੁਹਾਨੂੰ ਬਾਅਦ ਚ ਦੱਸ ਦਿੰਨਾ, ਨਹੀਂ ਹੋਇਆ ਤਾਂ ਮੈਂ ਇਹਨੂੰ ਪਾ ਦੂੰਗਾ ਜੀ, ਫੇਸਬੁੱਕ ਤੇ ਪਾ ਦੂੰਗਾ। ਟੋਟਲ ਇੱਕ ਸੌ ਦਸ ਪਿੰਡ ਹੈ ਵੀਰੇ, ਟੋਟਲ ਇੱਕ ਸੌ ਦਸ ਪਿੰਡ ਹੈ ਜਿਹੜੇ ਕਿ ਇਹਨਾਂ ਨੇ ਨਿਗਮ ਦਾ ਹਿੱਸਾ ਬਣਾ ਲਏ ਆ। ਇਹ ਹੁਣ ਤੁਸੀਂ ਦੇਖ ਲਓ ਕਿੰਨੀ ਦੂਰ ਹੋਏਗਾ। ਦੇਤਵਾਲ ਵੀ ਹੈ ਇਹਦੇ ਵਿੱਚ, ਝਮਟ ਵੀ ਹੈ ਇਹਦੇ ਵਿੱਚ, ਮਲਕਪੁਰ ਵੀ ਹੈ, ਬਥੇਰੇ ਪਿੰਡ ਹੈ ਜੀ। ਠੀਕ ਹੈ ਜੀ। ਬਹਾਦਰ ਕੇ ਹੈਗਾ ਜੀ, ਬਹਾਦਰ ਕੇ ਹੈਗਾ ਜੀ, ਬਹਾਦਰ ਕੇ ਹੈਗਾ ਵੀਰੇ, ਬਹਾਦਰ ਕੇ ਹੈਗਾ। ਤੋ ਮਤਲਬ ਲੈਂਡ ਪੂਲਿੰਗ ਵੇਲੇ ਖਾਸ ਬੰਦਿਆਂ ਨੂੰ ਯਾਦ ਹੋਏਗਾ ਜਿਹੜੇ ਸਾਡੇ ਨਾਲ ਅਕਸਰ ਜੁੜਦੇ ਰਹਿੰਦੇ ਆ, ਉਹਨਾਂ ਨੂੰ ਮੈਂ ਇਹ ਗੱਲ ਕਹੀ ਸੀਗੀ ਕਿ ਬੇਸਿਕਲੀ ਜੇ ਤੁਸੀਂ ਲੈਂਡ ਪੂਲਿੰਗ ਨੂੰ ਦੇਖੋਗੇ ਤਾਂ ਇਹਦੇ ਵਿੱਚ ਲੁਧਿਆਣੇ ਦੇ ਹੀ ਇੱਕ ਪੋਲੀਟੀਸ਼ੀਅਨ ਦਾ ਬੜਾ ਵੱਡਾ ਰੋਲ ਹੈ, ਤੇ ਜਿਹੜਾ ਬਾਅਦ ਦੇ ਵਿੱਚ ਬਹੁਤ ਹੁਣ ਪਾਵਰਫੁੱਲ ਬਣਿਆ ਤੇ ਉਹ ਤੇ ਵੈਸੇ ਵੀ ਪਾਵਰਕਾਮ ਦੀਆਂ ਜ਼ਮੀਨਾਂ ਚੁੱਕੀ ਆਉਂਦਾ। ਤਾਂ ਮੈਨੂੰ ਉਹਦੇ ਤੇ ਹੀ ਸ਼ੱਕ ਸੀ, ਹਾਲਾਂਕਿ ਮੇਰੇ ਕੋਲ ਕੋਈ ਇਹਦਾ ਦਸਤਾਵੇਜ਼ ਤਾਂ ਨਹੀਂ ਸੀ, ਕਿ ਲੁਧਿਆਣੇ ਬਾਰੇ ਜਿਹੜੀ ਸਾਰੀ ਸਕੀਮ ਲਾਈ ਗਈ ਹੈ ਸਭ, ਉਹ ਉਸੇ ਹੀ ਸ਼ਖਸ ਦੀ ਲਾਈ ਗਈ ਆ। ਤਾਂ ਗੱਲ ਇਹ ਆ ਕਿ ਹੁਣ ਇਸ ਮਾਮਲੇ ਦੇ ਵਿੱਚ ਦਿਲਚਸਪ ਪੱਖ ਇਹ ਆ, ਕਿਉਂਕਿ ਲੁਧਿਆਣੇ ਬਾਰੇ ਮੈਨੂੰ ਜਿੰਨਾ ਕੁ ਸਮਝ ਲੱਗੀ ਕਿ ਜੇ ਤੁਸੀਂ ਲੈਂਡ ਪੂਲਿੰਗ ਦੇਖੋਗੇ ਉਹ ਲੁਧਿਆਣੇ ਤੇ ਹੀ ਕੇਂਦਰਿਤ ਸੀ। ਤੇ ਲੁਧਿਆਣੇ ਬਾਰੇ ਸਾਨੂੰ ਇਦਾਂ ਲੱਗਦਾ ਸੀਗਾ, ਕਿਉਂਕਿ ਤੁਸੀਂ ਇੱਧਰ ਨੂੰ ਆ ਜਾਓ, ਫਿਰੋਜ਼ਪੁਰ ਰੋਡ ਨੂੰ ਆ ਜਾਓ, ਤੇ ਇਹ ਸਾਈਡ ਜਿਹੜੀ ਆ, ਦੂਜੀਆਂ ਸਾਈਡਾਂ ਦੇਖੋਗੇ ਤਾਂ ਇੱਕ ਸਾਈਡ ਹੀ ਤਕਰੀਬਨ ਜਿਹੜੀ ਆ ਉਹ ਬਚਦੀ ਸੀਗੀ। ਲੈਂਡ ਪੂਲਿੰਗ ਉਹਦੇ ਉੱਤੇ ਹੀ ਕੇਂਦਰਿਤ ਸੀ। ਤਾਂ ਬਹਰਹਾਲ ਉਹਦੇ ਵਿੱਚ ਸਾਨੂੰ ਇਹਨਾਂ ਦੀ ਜਿੰਨੀ ਕੁ ਦਿਮਾਗ ਦੀ ਸਮਝ ਆਈ ਉਹ ਇਹੋ ਸੀ ਕਿ ਜਿਵੇਂ ਦਿੱਲੀ ਦੇ ਵਿੱਚ ਬਾਹਰਲੀਆਂ ਸਾਈਡਾਂ ਤੇ ਸੈਨਿਕ ਫਾਰਮ ਹਾਊਸ ਆ ਜਾਂ ਕੁਝ ਹੋਰ ਚੀਜ਼ਾਂ ਨੇ, ਕਿ ਇਹ ਉਦਯੋਗਪਤੀ ਜਿਹੜੇ ਕਾਰਪੋਰੇਟ ਘਰਾਣੇ ਆ, ਇਹ ਅਮੀਰ ਐਲੀਟ ਕਲਾਸ ਵਾਸਤੇ, ਉਹਨਾਂ ਦੀ ਆਰਾਮਗਾਹ ਵਾਸਤੇ, ਐਸ਼ਗਾਹ ਵਾਸਤੇ ਜਾਂ ਕੁਝ ਬੰਦਿਆਂ ਦੀ ਅਯਾਸ਼ੀ ਵਾਸਤੇ ਪੂਰਾ ਲਗਜ਼ਰੀ ਮਤਲਬ ਕਿ ਜੁਗਾੜ ਬਣਾਉਣਾ ਚਾਹੁੰਦੇ ਆ। ਤੇ ਇਸ ਤੋਂ ਇਲਾਵਾ ਕਲੋਨਾਈਜ਼ਰਾਂ ਵਾਸਤੇ ਤੇ ਫਿਰ ਰਸਤਾ ਖੋਲ੍ਹਣਾ ਜੋ ਹੋਇਆ। ਮਤਲਬ ਕਿ ਇਹ ਕੁੱਲ ਮਿਲਾ ਕੇ ਇਹ ਇਹਨਾਂ ਦੀ ਮਨਸ਼ਾ ਜਿੰਨੀ ਕੁ ਅਸੀਂ ਇਹਨਾਂ ਦੇ ਦਿਮਾਗ ਨੂੰ ਪੜ੍ਹ ਸਕੇ ਸੀ, ਉਹ ਜ਼ਾਹਰ ਹੋਈ ਸੀਗੀ ਉਸ ਵੇਲੇ। ਤਾਂ ਹੁਣ ਫਿਲਹਾਲ ਇੱਕ ਸੌ ਦਸ ਪਿੰਡ ਇੱਕੋ ਝਟਕੇ 'ਚ ਸ਼ਾਮਲ ਕੀਤੇ ਗਏ ਨੇ ਤੇ ਜਿਹੜੇ ਇਹਨਾਂ ਦੇ ਕੌਂਸਲਰ ਸਾਹਿਬ ਆ, ਉਹ ਤੇ ਧਾਲੀਵਾਲ ਸਾਹਿਬ ਸੀਗੇ ਸ਼ਾਇਦ ਉਹਨਾਂ ਦਾ ਨਾਮ, ਉਹ ਤੇ ਕਹਿ ਹੀ ਰਹੇ ਆ ਕਿ ਅਸੀਂ ਜ਼ਮੀਨਾਂ ਵਰਤਾਂਗੇ। ਇਹਦਾ ਮਤਲਬ ਇਹ ਆ ਕਿ ਇਹਦਾ ਮੁੱਖ ਮਕਸਦ ਜ਼ਮੀਨ ਹੀ ਹੈ। ਜੇ ਤਾਂ ਸਾਰੇ ਪਿੰਡ ਸਹਿਮਤ ਨੇ ਜੀ, ਇੱਕ ਸੌ ਦਸ ਪਿੰਡ ਨਿਗਮ ਦਾ ਹਿੱਸਾ ਬਣਨ ਵਾਸਤੇ ਤਿਆਰ ਨੇ, ਬਹੁ ਗਿਣਤੀ 'ਚ ਮਤਲਬ ਉਹ ਤਿਆਰ ਨੇ। ਇੱਕ ਪਿੰਡ ਦੀ ਮੰਨ ਲਓ ਮਸਲਨ ਕੋਈ ਪੰਜ ਹਜ਼ਾਰ ਵਸੋਂ ਹੈ ਤੇ ਉਹਦੇ ਵਿੱਚ ਤਿੰਨ ਹਜ਼ਾਰ ਬੰਦਾ ਰਾਜੀ ਹੈ ਤੇ ਚਲੋ ਠੀਕ ਹੈ, ਮੰਨ ਲਿਆ। ਪਰ ਕੀ ਇੱਕ ਸੌ ਦਸ ਦੇ ਇੱਕ ਸੌ ਦਸ ਪਿੰਡਾਂ ਦਾ ਕੰਸੈਂਟ ਲਿਆ ਗਿਆ, ਸਹਿਮਤੀ ਲਈ ਗਈ? ਕਿਉਂਕਿ ਮੁੱਖ ਮੰਤਰੀ ਅਕਸਰ, ਸਾਡੇ ਮਾਨਯੋਗ ਮਾਨ ਸਾਹਿਬ ਅਕਸਰ ਕਹਿੰਦੇ ਹੁੰਦੇ ਆ ਕਿ ਲੋਕਤੰਤਰ ਵਿੱਚ ਲੋਕ ਵੱਡੇ ਆ, ਲੋਕਤੰਤਰ ਵਿੱਚ ਲੋਕ ਵੱਡੇ ਆ। ਕੀ ਉਹਨਾਂ ਲੋਕਾਂ ਦੀ, ਜਿਨ੍ਹਾਂ ਲੋਕਾਂ ਦੀ ਜ਼ਮੀਨ ਦਾ ਜਾਂ ਕਿਸਮਤ ਦਾ ਫੈਸਲਾ ਹੋਇਆ, ਕੀ ਉਹਨਾਂ ਨੂੰ ਅੱਜ ਪੁੱਛ ਲਿਆ ਗਿਆ ਇਸ ਬਾਬਤ? ਕੀ ਉਹਨਾਂ ਦੀ ਸਹਿਮਤੀ ਲੈ ਲਈ ਗਈ ਆ? ਤੇ ਜਿਹੜੇ ਇੱਕ ਸੌ ਦਸ ਪਿੰਡਾਂ ਚੋਂ ਅਸਹਿਮਤ ਹੋਣਗੇ, ਕੀ ਤੁਸੀਂ ਉਹਨਾਂ ਨੂੰ ਡੀਨੋਟੀਫਾਈਡ ਕਰ ਦੋਗੇ, ਉਹਨਾਂ ਨੂੰ ਬਾਹਰ ਕਰ ਦੋਗੇ? ਤੇ ਇਸ ਵਾਰੀ ਵੀ ਮੈਨੂੰ ਜਿੰਨਾ ਕੁ ਲੱਗਦਾ ਹੈ ਜਨਾਬ, ਹੋ ਸਕਦਾ ਮੈਂ ਗਲਤ ਹੋਵਾਂ, ਹੋ ਸਕਦਾ ਹੈ ਕਿ ਸਾਡੀਆਂ ਜਿਹੜੀਆਂ ਤਰਕ ਦਲੀਲਾਂ ਉਹ ਗਲਤ ਹੋਣ, ਪਰ ਮੈਨੂੰ ਲੱਗਦਾ ਕਿ ਇਸ ਵਾਰੀ ਵੀ ਚੰਦ ਜਿਹੜਾ ਹੈ ਨਾ, ਉਹ ਇਹਨਾਂ ਦੇ ਲੁਧਿਆਣੇ ਵਾਲਿਆਂ ਦੇ ਚੁਣੇ ਬੰਦੇ ਦਾ ਹੀ ਆ, ਬਾਬੂ ਦਾ ਹੀ ਆ, ਕਿਉਂਕਿ ਜ਼ਮੀਨ ਦਾ ਤਾਂ ਵੈਰੀ ਬਣਿਆ ਫਿਰਦਾ ਹੈ ਜਿੱਥੇ ਜ਼ਮੀਨ ਪਈ ਆ। ਤੇ ਹੁਣ ਮੈਂ ਇੱਥੇ ਇੱਕ ਗੱਲ ਹੋਰ ਵੀ ਕਹੂੰਗਾ, ਮੇਰਾ ਮਤਲਬ ਨਜ਼ਰੀਆ ਹੁੰਦਾ ਜੀ ਚੀਜ਼ਾਂ ਨੂੰ ਸੋਚਣ ਵਿਚਾਰਨ ਦਾ, ਕਿ ਇੱਥੇ ਨਾ ਇੱਕ ਉਲਾਂਭਾ ਜਿਹੜਾ ਉਲਾਂਭਾ ਸਾਡੇ ਲੋਕਾਂ ਨੂੰ ਵੀ ਹੈ, ਸਾਡੀ ਵਿਰੋਧੀ ਧਿਰ ਨੂੰ ਵੀ ਹੈ। ਅਸੀਂ ਜ਼ਿਆਦਾ ਕ੍ਰਿਟਿਸਿਜ਼ਮ ਜਿਹੜਾ ਹੈ ਨਾ, ਆਲੋਚਨਾ ਸਰਕਾਰ ਦੀ ਕਰਦੇ ਹਾਂ, ਉਹ ਬਣਦੀ ਹੈ, ਪਰ ਬੇਹੱਦ ਜ਼ਿਆਦਾ ਆਲੋਚਨਾ ਦੇ ਵਿੱਚ ਅਸੀਂ ਕਈ ਵਾਰ ਆਪੋਜੀਸ਼ਨ ਨੂੰ ਬਿਲਕੁਲ ਬਰੀ ਕਰ ਦਿੰਦੇ ਹਾਂ। ਜਦ ਕਿ ਮੇਰਾ ਮੰਨਣਾ ਹੈ ਕਿ ਅੱਜ ਜੇ ਨਰਿੰਦਰ ਮੋਦੀ ਦੀ ਟੱਕਰ ਦਾ ਰਾਹੁਲ ਗਾਂਧੀ ਹੈ, ਤਾਂ ਜਿਹੜਾ ਰਾਹੁਲ ਗਾਂਧੀ ਦਾ ਰੋਲ ਡਿਫਾਈਨ ਹੈ, ਤਾਂ ਉਸ ਰੋਲ ਦੀ ਵੀ ਆਲੋਚਨਾ ਹੋਣੀ ਚਾਹੀਦੀ ਹੈ ਕਿ ਕੀ ਉਹ ਰੋਲ ਸਾਰਥਕ ਢੰਗ ਨਾਲ ਸੰਪੂਰਨ ਤੌਰ ਤੇ ਨਿਭਾਇਆ ਜਾ ਰਿਹਾ। ਉਦਾਂ ਹੀ ਪੰਜਾਬ ਦੇ ਵਿੱਚ ਆ ਜਾਓ, ਪੰਜਾਬ ਦੇ ਵਿੱਚ ਇਹ ਜਿਹੜਾ ਜ਼ਮੀਨਾਂ ਨੂੰ ਹਥਿਆਉਣ ਦਾ ਮਾਮਲਾ ਚੱਲਿਆ ਪਿਆ ਹੈ, ਹਾਲਾਂਕਿ ਮੈਂ ਕੋਈ ਵਿਰੋਧੀ ਨਹੀਂ ਹਾਂ ਕੋਈ ਵਿਕਾਸ ਦਾ ਜਾਂ ਉਦਯੋਗ ਦਾ, ਮੇਰਾ ਇਹ ਮੰਨਣਾ ਹੈ ਕਿ ਠੀਕ ਹੈ, ਇਹਨਾਂ ਚੀਜ਼ਾਂ ਦੀ ਵੀ ਦਰਕਾਰ, ਇਹਨਾਂ ਚੀਜ਼ਾਂ ਦੀ ਵੀ ਜ਼ਰੂਰਤ ਹੁੰਦੀ ਹੈ, ਪਰ ਕੀ ਤੁਸੀਂ ਆਪਣੀ ਇੱਕ ਪ੍ਰੋਡਕਟਿਵਿਟੀ ਨੂੰ ਮਾਰ ਕੇ ਜਾਂ ਆਪਣੇ ਵਾਤਾਵਰਨ ਨੂੰ, ਇਨਸਾਨਾਂ ਨੂੰ ਦਾਅ ਤੇ ਲਾ ਕੇ ਵਿਕਾਸ ਕਰੋ ਤੇ ਉਹ ਬਿਹਤਰ ਹੈ ਜਾਂ ਨਹੀਂ, ਇਹ ਵੱਡਾ ਇੱਕ ਸਵਾਲ ਹੁੰਦਾ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਇਹ ਵੇਖੋ ਕਿ ਪਟਿਆਲਾ, ਲੁਧਿਆਣਾ, ਬਠਿੰਡਾ ਪਾਵਰਕਾਮ ਦੀਆਂ ਜ਼ਮੀਨਾਂ ਵਿਕੀਆਂ, ਜ਼ਮੀਨਾਂ ਵੇਚਣ ਤੁਰ ਪਏ। ਹੁਣ ਤੁਸੀਂ ਇੱਕ ਗੱਲ ਦਾ ਵੇਖੋ ਕਿ ਜਿਹੜੀ ਇੰਜੀਨੀਅਰ ਐਸੋਸੀਏਸ਼ਨ ਹੈ ਆਲ ਇੰਡੀਆ ਪੱਧਰੀ, ਉਹਨਾਂ ਨੇ ਵੀ ਸਰਕਾਰ ਦਾ ਬਹੁਤ ਹੀ ਜ਼ਿਆਦਾ ਸਰਕਾਰ ਦਾ ਬਹੁਤ ਹੀ ਜ਼ਿਆਦਾ ਕ੍ਰਿਟਿਸਿਜ਼ਮ ਕੀਤਾ ਹੈ, ਮਜ਼ੱਮਤ ਕੀਤੀ ਹੈ, ਆਲੋਚਨਾ ਕੀਤੀ ਹੈ ਕਿ ਤੁਸੀਂ ਬਿਲਕੁਲ ਗਲਤ ਕਰ ਰਹੇ ਹੋ। ਪਰ ਸਾਡੀ ਆਪੋਜੀਸ਼ਨ ਸਵਾਏ ਟਵੀਟ ਕਰਨ ਤੋਂ, ਸਵਾਏ ਪ੍ਰੈਸ ਕਾਨਫਰੰਸ ਕਰਨ ਤੋਂ, ਤੁਸੀਂ ਮੈਨੂੰ ਦੱਸ ਦਿਓ ਕੀ ਕਰਦੀ ਹੈ? ਅਸੀਂ ਸੱਤਾਧਾਰੀ ਧਿਰ ਦੀ ਆਲੋਚਨਾ ਕਰਦੇ ਹਾਂ ਔਰ ਮੀਡੀਆ ਵੀ ਇਸ ਮਾਮਲੇ ਦੇ ਵਿੱਚ ਵਨ ਸਾਈਡਡ ਹੋ ਜਾਂਦਾ ਹੈ, ਜਾਂ ਤਾਂ ਉਹ ਬਿਲਕੁਲ ਭਗਤੀ ਚ ਲੀਨ ਹੋ ਜਾਂਦਾ ਜਾਂ ਉਹ ਸਰਕਾਰ ਦੀ ਬਿਲਕੁਲ ਇੱਕ ਤਰਫੀ ਆਲੋਚਨਾ ਸਟਾਰਟ ਕਰ ਦਿੰਦਾ ਹੈ। ਸਾਡਾ ਪੰਜਾਬੀ ਦਾ ਮੀਡੀਆ ਦਾ ਪੈਟਰਨ ਇਹ ਹੈ, ਕਿਉਂਕਿ ਦੋਨਾਂ ਵਰਗਾਂ ਨੂੰ ਹੀ ਇਹ ਦੋਨੇ ਚੀਜ਼ਾਂ ਚਾਹੀਦੀਆਂ, ਰਸ ਚਾਹੀਦਾ। ਸਰਕਾਰ ਦਾ ਜੋ ਵਿਰੋਧੀ ਹੈ ਉਹਨੂੰ ਵੀ ਚਾਹੀਦਾ, ਸਰਕਾਰ ਦਾ ਜਿਹੜਾ ਸਮਰਥਕ ਹੈ ਉਹਨੂੰ ਵੀ ਚਾਹੀਦਾ, ਉਹ ਚੱਸ ਹੁੰਦੀ ਹੈ। ਤਾਂ ਮਤਲਬ ਕਿ ਉਹਨਾਂ ਚੀਜ਼ਾਂ ਨੂੰ ਪੱਠੇ ਪਾਈ ਜਾਂਦੇ ਹਾਂ ਅਸੀਂ। ਪਰ ਮਸਲਾ ਇਹ ਹੁੰਦਾ ਕਿ ਕੀ ਤੁਹਾਡੀ ਆਪੋਜੀਸ਼ਨ ਦਾ ਜਿਹੜਾ ਰੋਲ ਡਿਫਾਈਨ ਹੈ, ਕੀ ਉਹ ਨਿਭਾਇਆ ਜਾ ਰਿਹਾ ਕਿ ਨਹੀਂ? ਉਹਦਾ ਵੀ ਕ੍ਰਿਟਿਸਿਜ਼ਮ ਜ਼ਰੂਰੀ ਹੈ ਕਿ ਸਾਡੀ ਆਪੋਜੀਸ਼ਨ ਕਿੱਥੇ ਆ, ਆਪੋਜੀਸ਼ਨ ਕਿੱਥੇ ਹੈ ਸਾਡੀ, ਕਿ ਸਾਡੀ ਪਾਵਰਕਾਮ ਦੀ ਜ਼ਮੀਨ ਉਹ ਪਾਵਰਕਾਮ ਇੰਜੀਨੀਅਰ ਐਸੋਸੀਏਸ਼ਨ ਲੜ ਰਹੀ ਹੈ, ਸਾਡੀ ਆਪੋਜੀਸ਼ਨ ਕਿੱਥੇ ਹੈ? ਲੈਂਡ ਪੂਲਿੰਗ ਤੇ ਆਪਣਾ ਤੁਸੀਂ ਇਹ ਵੇਖੋ ਕਿ ਕਿੰਨਾ ਜ਼ਿਆਦਾ ਕਿੰਨਾ ਮੁੱਦਾ ਭਖਿਆ, ਠੀਕ ਹੈ ਜੀ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਸਟੈਂਡ ਲੈਣਾ ਪਿਆ। ਪਰ ਸਾਡੀ ਆਪੋਜੀਸ਼ਨ ਦੀ ਕੋਈ ਕਹਿ ਲਓ ਕਿ ਠੀਕ ਹੈ, ਸਵਾਏ ਜੇ ਟਵੀਟ ਨੂੰ ਛੱਡ ਦਈਏ, ਸਵਾਏ ਪ੍ਰੈਸ ਕਾਨਫਰੰਸਾਂ ਨੂੰ ਛੱਡ ਦਈਏ, ਕੋਈ ਇਸ ਵੇਲੇ ਵੱਡੀ ਕੋਈ ਭੂਮਿਕਾ ਨਜ਼ਰ ਨਹੀਂ ਆਉਂਦੀ। ਬਹੁਤ ਵੱਡਾ ਬਹੁਤ ਵੱਡਾ ਮੁੱਦਾ ਕੋਈ ਹੋਊਗਾ ਤਾਂ ਬਸ ਕੀ ਹੈ ਕਿ ਲੈ ਦੇ ਕੇ ਪੰਜ ਸੱਤ ਟਵੀਟ, ਦੋ ਚਾਰ ਪ੍ਰੈਸ ਕਾਨਫਰੰਸਾਂ। ਤੋ ਖੈਰ ਅਸੀਂ ਇਹ ਦੱਸਣ ਵਾਸਤੇ ਹੀ ਲਾਈਵ ਕੀਤਾ ਕਿ ਬਈ ਤੁਹਾਡੇ ਇੱਕ ਵਾਰੀ ਫੇਰ ਲੁਧਿਆਣੇ ਦੇ ਵਿੱਚ ਲਗਭਗ ਲਗਭਗ ਲੈਂਡ ਪੂਲਿੰਗ ਵਾਲੀ ਗੇਮ ਹੀ ਲੱਗੀ ਹੈ ਤੇ ਤੁਹਾਨੂੰ ਬਹੁਤ ਸ਼ਾਤਰਾਨਾ ਢੰਗ ਦੇ ਨਾਲ ਅਗਲਿਆਂ ਨੇ ਵਲੇਟਤਾ। ਤੁਹਾਨੂੰ ਹੁਣ ਇੱਕ ਹਿੰਦੀ 'ਚ ਸ਼ਬਦ ਹੁੰਦਾ ਨਾ ਝੁੰਝਣਾ, ਉਹ ਝੁੰਝਣਾ ਫੜਾ ਦੇਣਗੇ ਕਿ ਭਾਈ ਨਿਗਮ ਦਾ ਹਿੱਸਾ ਨਿਗਮ ਦਾ ਹਿੱਸਾ ਬਣ ਜਾਓਗੇ ਤੇ ਤੁਹਾਨੂੰ ਆਹ ਕੁਝ ਹੋ ਜਾਏਗਾ, ਤੁਹਾਨੂੰ ਉਹ ਕੁਝ ਹੋ ਜਾਏਗਾ। ਪਰ ਇਨਡਾਇਰੈਕਟਲੀ ਸਾਰਾ ਕੁਝ ਜਿਹੜਾ ਹੈ ਨਾ ਉਹ ਇਸੇ ਤਰ੍ਹਾਂ ਹੀ ਕਰਨਾ ਸੀਗਾ ਲੈਂਡ ਪੂਲਿੰਗ 'ਚ ਵੀ। ਤਾਂ ਹੁਣ ਇਹ ਆ ਕਿ ਥੋੜਾ ਜਿਹਾ ਟੇਢੇ ਢੰਗ ਨਾਲ ਆਏ ਨੇ, ਪਰ ਹੈ ਇਹ ਵੀ ਇੱਕ ਤਰ੍ਹਾਂ ਨਾਲ ਉਹੀ ਜਿਹੜੀ ਜ਼ਮੀਨਾਂ ਤੇ ਅੱਖ ਸੀਗੀ ਨਾ, ਕਿ ਉਹੀ ਮਸਲਾ ਲੱਗਦਾ ਹੈ। ਤਾਂ ਖੈਰ, ਇਹ ਸਾਰਾ ਕੁਝ ਜਿਹੜਾ ਹੈ ਉਹ ਮੈਂ ਤੁਹਾਨੂੰ ਦੱਸਣਾ ਸੀਗਾ ਤੇ ਜੇ ਕੋਈ ਕਮੈਂਟ ਹੋਇਆ ਇਹਦੇ 'ਚ ਆਪਾਂ ਲੈ ਲਵਾਂਗੇ, ਕਿਉਂਕਿ ਲਾਈਵ ਬਹੁਤਾ ਲਮਕਾਉਣ ਦਾ ਕੋਈ ਤੁਕ ਨਹੀਂ ਹੁੰਦਾ। ਕਈਆਂ ਨੇ ਫਿਰ ਰਿਕਾਰਡਡ ਦੇਖਣਾ ਹੁੰਦਾ, ਬਹੁਤ ਲੰਬਾ ਜਾਂ ਕਮੈਂਟ ਪੜ੍ਹੀਏ ਤਾਂ ਫਿਰ ਉਹ ਕੋਈ ਮਜ਼ੇ ਵਾਲੀ ਗੱਲ ਨਹੀਂ ਰਹਿੰਦੀ। ਆਵਾਜ਼ ਰਾਮਪੁਰਾ ਫੂਲ ਜੀ, ਤੁਸੀਂ ਹੁਣ ਚੁੱਪ, ਤੁਸੀਂ ਬੰਦ ਹੋਣ ਦਾ ਕੀ ਲੈਣਾ ਹੈ? ਫਰਜ਼ੀ ਹਸਪਤਾਲ, ਲਾਟਰੀਆਂ ਵੇਚਣ ਵਾਲਾ ਫਰਜ਼ੀ ਡਿਗਰੀ ਲੈ ਕੇ ਲੋਕਾਂ ਨਾਲ ਕਰ ਰਿਹਾ ਖਿਲਵਾੜ। ਤੇ ਆਵਾਜ਼ ਜੀ, ਤੁਸੀਂ ਇਹਨੂੰ ਕੰਪਲੇਂਟ ਦਾ ਰੂਪ ਦੇ ਕੇ ਕਿਤੇ ਬੰਦ ਕਰਵਾ ਲਓ ਭਾਈ, ਜੋ ਕਰ ਰਿਹਾ ਕੁਛ ਇਸ ਤਰ੍ਹਾਂ ਦਾ ਕਰ ਰਿਹਾ। Opposition is corrupt. ਹਾਂਜੀ, ਪਰ ਸਾਨੂੰ ਜੋ ਵੀ ਹੈ, ਮੈਂ ਨਹੀਂ ਕਹਿੰਦਾ ਕਿ ਸਾਰੀ ਆਪੋਜੀਸ਼ਨ ਕਰਪਟ ਹੈ ਜੀ ਜਾਂ ਸਾਰੇ ਸੱਤਾਧਾਰੀ ਧਿਰ ਵਾਲੇ ਮਾੜੇ ਆ, ਪਰ ਅਸਲ ਦੇ ਵਿੱਚ ਗੱਲ ਇਹ ਆ ਕਿ ਸਾਨੂੰ ਮਤਲਬ ਕਿ ਤਵਾਜ਼ਨ ਰੱਖਣਾ ਚਾਹੀਦਾ ਇਹਨਾਂ ਚੀਜ਼ਾਂ ਦਾ, ਕਿ ਜੇ ਸਾਡੇ ਮੁੱਦਿਆਂ ਦੀ ਗੱਲ ਕੋਈ ਨਹੀਂ ਕਰ ਰਿਹਾ, ਸਾਡੇ ਲਈ ਕੋਈ ਲੜ ਹੀ ਨਹੀਂ ਰਿਹਾ, ਤਾਂ ਫਿਰ ਆਪੋਜੀਸ਼ਨ ਕਾਹਦੀ ਹੈ? ਇਹ ਮਸਲਾ ਵੱਡਾ ਹੈ। ਤਾਂ ਖੈਰ, ਮੈਂ ਇੱਥੇ ਹੀ ਲਾਈਵ ਨੂੰ ਖਤਮ ਕਰਨ ਲੱਗਾ। ਮੈਂ ਦੁਬਾਰਾ ਫੇਰ ਰਿਪੀਟ ਕਰ ਦੇਣਾ ਕਿ ਇਹ ਇੱਕ ਸੌ ਦਸ ਪਿੰਡ ਨੇ। ਵੇਖ ਲਓ, ਕਈ ਆ ਲੁਧਿਆਣੇ ਵਾਲੇ ਹੁਣ ਮੈਨੂੰ ਪੁੱਛੀ ਜਾਂਦੇ, ਸ਼ਾਇਦ ਉਹਨਾਂ ਪਿੰਡਾਂ ਦੇ ਵਿੱਚੋਂ ਹੀ ਆ ਬੰਦੇ, ਕਿ ਪਤਾ ਹੀ ਨਹੀਂ ਹੈ ਕਿਸੇ ਨੂੰ। ਆਹੀ ਤੇ ਗੱਲ ਹੈ ਨਾ ਕਿ ਸਾਡੇ ਲੀਡਰਾਂ ਨੂੰ ਹੀ ਨਹੀਂ ਪਤਾ ਹਾਲੇ ਤੱਕ ਸਾਹਿਬ, ਸਾਡੇ ਲੀਡਰਾਂ ਨੂੰ ਹੀ ਨਹੀਂ ਪਤਾ ਲੱਗਿਆ ਹਾਲੇ ਤੱਕ, ਤੇ ਤੁਹਾਨੂੰ ਪਤਾ ਕਿੱਥੇ ਲੱਗੇਗਾ ਸਰ? ਕਮਾਲ ਦੀ ਗੱਲ ਹੈ ਨਾ। ਤਾਂ ਪਰ ਇਹ ਰੌਲਾ ਤੇ ਜਿਹੜਾ ਹੈ ਨਾ ਉਹ ਇਸੇ ਗੱਲ ਦਾ ਹੀ ਹੈ ਕਿ ਸਾਡੀ ਆਪੋਜੀਸ਼ਨ, ਸਾਡਾ ਮੀਡੀਆ, ਇਹਨਾਂ ਦੀ ਸਾਰਥਿਕ ਭੂਮਿਕਾ ਜਿਹੜੀ ਉਹ ਨਿਭਣੀ ਚਾਹੀਦੀ ਹੈ। ਹਾਂਜੀ ਦਿਲਸ਼ਾਦ ਵੀਰੇ, ਮੈਂ ਵਧੀਆ ਸੈੱਟ ਹਾਂ, ਸਿਹਤ ਬਹੁਤ ਵਧੀਆ ਜੀ। ਸਰ ਜੀ, ਪਚਾਨਵੇਂ ਵਾਰਡ ਆਲਰੇਡੀ ਨਹੀਂ ਸੰਭਾਲੇ ਜਾਂਦੇ, ਮੇਨ ਰੋਡ ਟੁੱਟੇ ਹੋਏ ਨੇ, ਹਾਲ ਬੁਰਾ ਹੈ, ਨੂਰਵਾਲਾ ਰੋਡ ਲੁਧਿਆਣਾ ਤੋਂ। ਰਿੱਕੀ ਠਾਕੁਰ ਜੀ ਕਹਿ ਰਹੇ ਆ ਕਿ ਜਿਹੜੇ ਪਹਿਲਾਂ ਵਾਰਡ ਨੇ ਪਚਾਨਵੇਂ, ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਲੁਧਿਆਣੇ 'ਚ ਉਹੀ ਨਹੀਂ ਸੰਭਦੇ, ਇਹ ਉੱਤੇ ਹੋਰ ਇਹਨਾਂ ਐਕਸਪੈਂਸ਼ਨ ਕਰੀ ਜਾਂਦੇ ਆ। ਮਤਲਬ ਕਿ ਇੱਕ ਸੌ ਦਸ ਪਿੰਡ ਥੋੜੇ ਨਹੀਂ, ਕਹਾਣੀ ਨਹੀਂ, ਇੱਕ ਸੌ ਦਸ ਪਿੰਡ ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਜ਼ਿਆਦਾ ਹੁੰਦੇ ਆ, ਸੋਚ ਕੇ ਦੇਖੋ। ਠੀਕ ਹੈ ਨਾ? ਚਲੋ ਨੇੜ ਤੇੜ ਦਾ ਕੋਈ ਪਿੰਡ ਹੈ ਵੀ ਉਹਨਾਂ ਨੂੰ ਲੈ ਲਿਆ ਜਾਂਦਾ ਕਈ ਵਾਰ ਕੌਂਸਲਾਂ ਦੇ ਵਿੱਚ ਨਿਗਮ ਦੇ ਹੱਦ ਜਿਹੜੀ ਆ ਵੱਧ ਜਾਂਦੀ ਹੈ, ਉਹ ਵੀ ਬਹੁਤ ਲੰਮੇ ਸਮੇਂ ਬਾਅਦ। ਪਰ ਇੱਥੇ ਇੱਕ ਸੌ ਦਸ ਪਿੰਡ, ਔਰ ਕਮਾਲ ਦੀ ਗੱਲ ਹੈ ਕਿ ਜਿਹੜੇ ਪਿੰਡਾਂ ਦੇ ਕੁਝ ਲੋਕ ਨੇ ਸ਼ਾਇਦ ਉਹਨਾਂ ਨੂੰ ਵੀ ਨਹੀਂ ਪਤਾ ਹੈ ਸਰ। ਇਹ ਵੀ ਇੱਕ ਕਹਿ ਲਓ ਕਿ ਨੈਕਸਟ ਲੈਵਲ ਦੀ ਕਮਾਲ ਹੈ ਨਾ। ਇਹ ਵੀ ਇੱਕ ਹੈਰਾਨਗੀ ਦਾ ਵਿਸ਼ਾ ਹੈ ਕਿ ਪਤਾ ਹੀ ਨਹੀਂ। ਆਵਾਜ਼ ਰਾਮਪੁਰਾ ਫੂਲ ਜੀ, ਪਤਾ ਕੀ ਹੁੰਦਾ ਜੀ, ਤੁਹਾਡੇ ਵਰਗਾ ਮਜ਼ੇ, ਪਹਿਲੀ ਗੱਲ ਹੈ ਕਿ ਤੁਹਾਡਾ ਪੰਜਾਬੀ ਦਾ ਮਾਮਲਾ ਬੜਾ ਗੜਬੜ ਆ, ਤੇ ਮੈਂ ਇਸ ਕਰਕੇ ਕਿਹਾ ਕਿ ਸ਼ਿਕਾਇਤ ਕਰੋ, ਮੈਂ ਤੁਹਾਨੂੰ ਕੋਈ ਮਾੜਾ ਨਹੀਂ ਬੋਲਿਆ ਸਾਹਿਬ, ਠੀਕ ਹੈ ਨਾ ਜੀ। ਸੋ ਗੱਲ ਜਿਹੜਾ ਜਿਹੜਾ ਵਿਸ਼ਾ ਹੁੰਦਾ ਨਾ, ਉਹਦੇ ਰਿਲੇਟਡ ਗੱਲ ਕਰੀਏ, ਉਹਦੇ ਮੁਤਲਕ ਗੱਲ ਕਰੀਏ ਤੇ ਬਿਹਤਰ ਹੈ। ਤੁਸੀਂ ਇੱਥੇ ਆ ਕੇ ਸਾਰਿਆਂ ਦੀ ਡੰਡ ਲਾਈ ਜਾਂਦੇ ਹੋ, ਘੱਟੋ ਘੱਟ ਤੁਸੀਂ ਸੌ ਕੇ ਡੇਢ ਸੌ ਕਮੈਂਟ ਕੀਤਾ ਹੋਏਗਾ। ਵਿਸ਼ਾ ਕੋਈ ਅਸੀਂ ਹੋਰ ਲੈ ਕੇ ਆਏ ਆ, ਉਸ ਵਿਸ਼ੇ ਦੇ ਸੰਬੰਧਿਤ ਚਲੋ ਤੁਸੀਂ ਇੱਕ ਗੱਲ ਕਰ ਲਈ, ਦੋ ਵਾਰੀ ਕਰ ਲਿਆ, ਤੁਸੀਂ ਸੌ ਡੇਢ ਸੌ ਵਾਰੀ ਉਹਨੂੰ ਰਿਪੀਟ ਕਰਤਾ ਜੀ। ਫਿਰ ਜੇ ਕੋਈ ਤੁਹਾਨੂੰ ਮਾੜੀ ਮੋਟੀ ਗੱਲ ਕਹਿ ਦੇਵੇ ਤੇ ਤੁਸੀਂ ਕਹਿ ਦਿੰਦੇ ਹੋ ਕਿ ਭਾਈ ਤੁਸੀਂ ਬੋਲਦੇ ਕੀ ਕੀ। ਹੁਣ ਤੁਸੀਂ ਆ ਕੇ ਇੱਥੇ ਡੰਡ ਲਾਈ ਜਾਂਦੇ ਹੋ ਲਾਈਵ ਦੀ, ਤੇ ਮੈਂ ਆਪਦੇ ਮੂੰਹ ਤੇ ਪੱਟੀ ਬੰਨ ਲਵਾਂ? ਮੈਂ ਤੇ ਇਹ ਕਿਹਾ ਕਿ ਜੇ ਤੁਹਾਡਾ ਕੋਈ ਇੱਥੇ ਫਰਜ਼ੀਵਾੜਾ ਚੱਲਦਾ ਹੈ, ਸ਼ਿਕਾਇਤ ਦੇ ਦਿਓ। ਹੁਣ ਆਪਾਂ ਕੋਈ ਡਾਂਗ ਥੋੜੀ ਮਾਰ ਸਕਦੇ ਸਰ ਕਿਸੇ ਦੇ। ਤੁਹਾਡੀ ਗੱਲ ਮੈਂ ਕਰਤੀ ਹੈ। ਇੱਧਰ ਹਰਮੀਤ ਸਿੰਘ ਢਿੱਲੋਂ ਪਠਾਨ ਮਾਜਰਾ, ਪਠਾਨ ਮਾਜਰਾ ਸਾਹਿਬ ਕੀ ਹਾਲ ਹੈ ਜੀ? ਲਾਈਵ 'ਚ ਜੁੜੇ ਹੋਏ ਆ। ਸਾਰੇ ਪੰਜਾਬ ਦੀਆਂ ਸੜਕਾਂ ਬਹੁਤ ਖਰਾਬ ਹੈ। ਹਾਂਜੀ, ਬਣਾਈ ਤੇ ਜਾਂਦੇ ਆ। ਤਾਂ ਬਹਰਹਾਲ ਮੈਂ ਹਾਂਜੀ ਰਣਜੀਤ ਸਿੰਘ ਗਰੇਵਾਲ, ਗਰੇਵਾਲ ਤਾਂ ਮੇਰੇ ਖਿਆਲ ਦੇ ਨਾਲ ਇਹ ਵੀ ਲੁਧਿਆਣੇ ਤੋਂ ਹੀ ਆ। ਮੈਂ ਲਿਸਟ ਪਾ ਦਿੰਦਾ ਜੀ, ਹੁਣ ਤੋਂ ਕੁਝ ਮਿੰਟਾਂ ਬਾਅਦ ਇਹ ਲਿਸਟ ਪੈ ਜਾਊਗੀ, ਜਿੰਨੇ ਵੀ ਇਹ ਪਿੰਡ ਆ ਜਿਹੜੇ ਸ਼ੁਰੂ ਹੁੰਦੇ ਆ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਰਾਜੇਵਾਲ ਤੋਂ ਸ਼ਾਇਦ, ਤੇ ਇਹ ਜਾਂਦੇ ਨੇ ਐਂਡ ਵਾਲਾ ਪਿੰਡ ਹੈਗਾ ਜੀ ਬੱਗਾ ਕਲਾਂ। ਇਹ ਸਾਰੀ ਦੀ ਸਾਰੀ ਲਿਸਟ ਆਪਾਂ ਜਿਹੜੀ ਹੈ ਉਹ ਪਾ ਦੇਵਾਂਗੇ। ਬਰਨਾਲੇ ਨੂੰ ਨਿਗਮ ਬਣਾ ਦਿੱਤਾ, ਹਾਂਜੀ ਉਹ ਤਾਂ ਚਲੋ ਠੀਕ ਆ, ਪਰ ਇੱਕ ਸੌ ਦਸ ਪਿੰਡ ਮਤਲਬ ਕਿ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ। ਤਾਂ ਖੈਰ ਆਹੀ ਗੱਲਬਾਤ ਸੀਗੀ, ਲਿਸਟ ਮੈਂ ਪਾ ਦੂੰਗਾ ਜੀ। ਮੇਰਾ ਕੰਮ ਇਹ ਆ ਕਿ ਬਈ ਚਲੋ ਮਤਲਬ ਜਿੱਦਾਂ ਕਿੱਦਾਂ ਵੀ ਹੁੰਨੇ ਆ, ਕਿਸੇ ਵੀ ਕੰਮ 'ਚ ਹੋਈਏ, ਰੁਝੇਵੇਂ 'ਚ ਹੋਈਏ, ਜ਼ਰੂਰੀ ਹੁੰਦਾ ਤਾਂ ਫਿਰ ਛੁੱਟੀ ਵਾਲੇ ਦਿਨ ਵੀ ਅਸੀਂ ਲਾਈਵ ਹੋ ਜਾਂਦੇ ਆ ਕਿਸੇ ਮੁੱਦੇ ਤੇ। ਤਾਂ ਬਹਰਹਾਲ ਮੇਰਾ ਅੱਜ ਦਾ ਇਹੀ ਮੌਜੂ ਸੀਗਾ ਕਿ ਨਿਗਮ ਦੇ ਵਿੱਚ ਜਿਹੜੀ ਕਹਿ ਲਓ ਕਿ ਇਸ ਵੇਲੇ ਐਕਸਪੈਂਸ਼ਨ ਹੋਈ ਹੈ ਲੁਧਿਆਣਾ ਨਿਗਮ ਦੇ ਵਿੱਚ, ਇੱਕ ਸੌ ਦਸ ਪਿੰਡ ਇਹਨਾਂ ਨੇ ਵਿੱਚ ਵਲੇਟ ਲਏ ਆ। ਇੱਕ ਸੌ ਦਸ ਪਿੰਡਾਂ ਦੀ ਸੂਚੀ ਮੇਰੇ ਕੋਲ, ਕਿਉਂਕਿ ਜਿਹੜਾ ਸਫਾ ਹੈ ਮਤੇ ਦਾ ਉਹ ਠੀਕ ਹੈ, ਦਿਖਦਾ ਹੈ, ਦਿਖਣ ਜੋਗਾ ਹੈਗਾ, ਤੁਸੀਂ ਉਹਨੂੰ ਜ਼ੂਮ ਕਰਕੇ ਦੇਖ ਸਕਦੇ ਆ। ਨਹੀਂ ਤਾਂ ਮੈਂ ਇਸ ਨੂੰ ਨਵੇਂ ਸਿਰੇ ਤੋਂ ਕਢਾਉਣ ਦਾ ਵੀ ਯਤਨ ਕਰੂੰਗਾ, ਕਿਉਂਕਿ ਕੁਝ ਡਾਕੂਮੈਂਟ ਇਸ ਸਰਕਾਰ ਚੋਂ ਨਾ ਨਿਕਲਦੇ ਨਹੀਂ ਹੈ। ਇਹ ਵੀ ਮੈਂ ਮਸੀਂ ਹਾਸਲ ਕੀਤਾ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਇੱਕ ਮਤਲਬ ਕਿ ਵਧੀਆ ਪ੍ਰਿੰਟ ਆਊਟ ਮੈਨੂੰ ਮਿਲ ਗਿਆ ਜੇ ਇਸ ਮਤੇ ਦਾ, ਤਾਂ ਫਿਰ ਮੈਂ ਉਹ ਪੋਸਟ ਕਰ ਦੂੰਗਾ। ਤਾਂ ਹੀ ਮੈਂ ਕੁਝ ਸਮਾਂ ਲਿਆ, ਥੋੜ੍ਹਾ ਜਿਹਾ ਮੈਨੂੰ ਸਮਾਂ ਦੇ ਦੇਣਾ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇੱਕ ਵਧੀਆ ਪ੍ਰਿੰਟ ਆਊਟ ਮੈਨੂੰ ਮਿਲ ਜਾਵੇ ਤੇ ਫਿਰ ਮੈਂ ਉਹ ਪੋਸਟ ਕਰ ਦਊਂਗਾ। ਨਹੀਂ ਤਾਂ ਇਹ ਮੈਂ ਕਰ ਦੂੰਗਾ, ਇਹਨੂੰ ਜ਼ੂਮ ਕਰਕੇ ਪੜ੍ਹਿਆ ਜਾ ਸਕਦਾ ਹੈ। ਕਰਪਸ਼ਨ ਹਾਊਸ ਮੀਟਿੰਗ ਵਿੱਚ, ਕਾਰਪੋਰੇਸ਼ਨ ਹਾਊਸ ਮੀਟਿੰਗ ਵਿੱਚ ਵੀ ਸ਼ਾਇਦ ਇਸ ਦਾ ਰੌਲਾ ਪਿਆ, ਅਜੇ ਗੁਪਤਾ ਕਹਿ ਰਹੇ ਨੇ। ਹਾਂਜੀ ਹਾਂਜੀ, ਉਹੀ ਗੱਲ ਕਰਕੇ ਹਟੇ ਆ ਜੀ, ਇਹਨਾਂ ਨੇ ਮਤਾ ਲਿਆਂਦਾ। ਤੋ ਦੇਖਦੇ ਹਾਂ ਹੁਣ ਅੱਗੇ ਕੀ ਗੱਲ ਬਣਦੀ ਆ। ਇੱਕ ਸੌ ਦਸ ਪਿੰਡਾਂ ਨੂੰ ਇੱਧਰ ਲੁਧਿਆਣੇ ਦੇ ਵਿੱਚ ਰਲਾਉਣ ਦਾ ਜਿਹੜਾ ਇਹ ਮਨਸੂਬਾ ਹੈ। ਸੋ ਮੈਂ ਲਾਈਵ ਬੰਦ ਕਰਨ ਲੱਗਾ ਜੀ, ਮੇਰਾ ਇੱਕੋ ਵਿਸ਼ੇ ਤੇ ਲਾਈਵ ਹੈ। ਸੋ ਫਿਰ ਮਿਲਦੇ ਹਾਂ ਕੱਲ੍ਹ ਨੂੰ ਆਪਦੇ ਰੈਗੂਲਰ ਪ੍ਰੋਗਰਾਮਾਂ 'ਚ, ਰੈਗੂਲਰ ਮੰਚਾਂ ਤੇ। ਠੀਕ ਹੈ ਜੀ ਦਿਲਸ਼ਾਦ ਵੀਰੇ, thank you, thank you. ਤੁਹਾਡੇ ਵਰਗਾ ਵੀ ਕਮੈਂਟੇਟਰ ਮੇਰੇ ਖਿਆਲ ਦੇ ਨਾਲ ਲੱਭਿਆ ਨਹੀਂ ਲੱਭਦਾ, ਤੇ ਤੁਸੀਂ ਤਿੰਨ ਚਾਰ ਭਰਾ ਹੋ ਜਿਹੜੇ ਵਾਲੀਬਾਲ ਦੇ ਖਿਦਮਤਦਾਰ ਹੋ, ਤਾਂ ਬਹੁਤ ਬਹੁਤ ਹੀ ਬਹੁਤ ਹੀ ਵਧੀਆ ਕਮੈਂਟਰੀ ਹੁੰਦੀ ਹੈ ਤੁਹਾਡੀ। ਖੈਰ, ਲਾਈਵ ਮੈਂ ਬੰਦ ਕਰਨ ਲੱਗਾ ਜੀ, ਅਗਲੇ ਵਾਰ ਫਿਰ ਮਿਲਦੇ ਹਾਂ।